ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ BJP ਗੌਰਵ ਕੱਕੜ ਨੇ ਕਾਰੋਬਾਰੀਆਂ ਨਾਲ ਕੀਤੀ ਗੱਲਬਾਤ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਦਿਕ ਦੀਆਂ ਤਸਵੀਰਾਂ, ਜਿੱਥੇ ਕਿ ਗੌਰਵ ਕੱਕੜ ਨੇ ਕਾਰੋਬਾਰੀਆਂ ਨਾਲ ਗੱਲਬਾਤ ਕੀਤੀ ਅਤੇ GST ਘਟਣ ਦੇ ਫਾਇਦਿਆਂ ਨੂੰ ਕਾਰੋਬਾਰੀਆਂ ਨਾਲ ਸਾਂਝਾ ਕੀਤਾ। ਜਿਵੇਂ ਹੀ ਉਹਨਾਂ ਨਾਲ ਸਾਂਝੀ ਕੀਤੀ ਗਈ ਗੱਲਬਾਤ GST ਬਾਰੇ ਗੌਰਵ ਕੱਕੜ ਦੇ ਵੱਲੋਂ, ਕਾਰੋਬਾਰੀਆਂ ਨੇ BJP ਸਰਕਾਰ ਅਤੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਦਾ ਲਾਭ ਪਹੁੰਚੇਗਾ। ਤਾਂ ਇਸ ਦੇ ਨਾਲ ਆਮ ਲੋਕਾਂ ਨੂੰ ਵੀ GST ਘਟਣ ਦਾ ਬਹੁਤ ਲਾਭ ਪਹੁੰਚਿਆ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੀ ਕਾਰੋਬਾਰੀਆਂ ਨੇ ਜੋ BJP ਸਰਕਾਰ ਦਾ ਧੰਨਵਾਦ ਕੀਤਾ ਹੈ। ਹੋਰ ਕੀ ਕਿਹਾ ਇਸ ਦੇ ਬਾਰੇ, ਆਓ ਗੌਰਵ ਕੱਕੜ ਦੇ ਕੋਲੋਂ ਹੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਮਾਨਯੋਗ ਮੋਦੀ ਸਾਹਿਬ ਨੇ GST ਘਟਾਇਆ, ਜਿਵੇਂ 28 ਦਾ 18% ਕੀਤਾ, 18 ਦਾ 5 ਕੀਤਾ ਤੇ 5 ਦਾ 0% ਆ। ਜਿਹੜੀਆਂ ਚੀਜ਼ਾਂ ਤੇ GST ਘਟਿਆ, ਅੱਜ ਅਸੀਂ ਸਾਦਿਕ ਵਿਖੇ ਜੋ ਮੋਟਰਸਾਈਕਲ ਦੀ ਏਜੰਸੀ ਆ ਸਾਡੇ ਭਰਾ ਦੀ, ਉੱਥੇ ਖੜੇ ਆ। ਹੁਣ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਦੱਸਣਗੇ ਵੀ ਮੋਟਰਸਾਈਕਲਾਂ ਦੇ ਰੇਟ ਵਿੱਚ ਕਿੰਨਾ ਫਰਕ ਪਿਆ ਜਿਹੜਾ GST ਘਟਾਉਣ ਦੇ ਨਾਲ।
ਮੇਰਾ ਨਾਮ ਨਿਤਿਸ਼ ਹੈ ਜੀ। ਸਰ, ਜਿਹੜਾ ਤਾਂ HF deluxe model ਹੈ, ਹਾਂਜੀ, ਇਹਦੇ ਤੇ ਤਾਂ ਲਗਭਗ 5.5 ਤੋਂ 6000 ਰੁਪਏ ਦਾ ਫਰਕ ਪਿਆ ਜੀ।
ਠੀਕ ਹੈ ਜੀ।
ਔਰ ਜਿਹੜਾ ਸਪਲੈਂਡਰ ਹੈਗਾ, ਇਹਦੇ ਤੇ 8 ਤੋਂ 8.5, ਔਰ ਜਿਹੜੇ 150 ਸੀਸੀ ਪਲੱਸ ਮੋਟਰਸਾਈਕਲ ਜਾ ਰਹੇ ਆ, ਉਹਨਾਂ ਤੋਂ 11-12 ਹਜ਼ਾਰ ਤੋਂ ਲੈ ਕੇ 15,000 ਰੁਪਏ ਤੱਕ ਦਾ ਇਹ ਜਿਹੜਾ GST ਦਾ ਫਰਕ ਪਿਆ, ਘਟਿਆ।
ਸਾਦਿਕ ਵਿਖੇ ਵੀਰ ਜੀ ਦੀ ਮੋਟਰਸਾਈਕਲਾਂ ਦੀ ਏਜੰਸੀ ਹੈ ਤੇ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋਇਆ ਲੋਕਾਂ ਨੂੰ, ਚਾਹੇ ਗੱਡੀਆਂ ਹੈ, ਚਾਹੇ ਮੋਟਰਸਾਈਕਲ ਹੈ, ਚਾਹੇ ਕੋਈ ਵੀ ਚੀਜ਼ ਹੈ। ਸੋ ਅਸੀਂ ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਸਾਰੇ। ਅੱਜ ਅਸੀਂ ਇੱਥੇ ਸਾਦਿਕ ਵਿਖੇ ਇਕੱਠੇ ਹੋਏ ਹਾਂ। ਮੇਰੇ ਨਾਲ ਕਾਲਾ ਬਜਾਜ ਜੀ, ਨਸੀਬ ਜੀ, ਨੰਬਰਦਾਰ ਸਾਹਿਬ, ਸਾਰੀ ਟੀਮ। ਅੱਜ ਅਸੀਂ ਮੋਦੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋਕਾਂ ਲਈ ਇਹ ਫੈਸਲਾ ਕੀਤਾ ਤੇ ਜਿਹਦੇ ਕਰਕੇ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।